ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜਿੱਥੇ ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਸਰਗਰਮੀਆਂ ਤੇਜ਼ ਹੁੰਦੀਆਂ ਜਾ ਰਹੀਆਂ ਨੇ ਤੇ ਇੱਕ ਦੋ ਪਿੰਡਾਂ ਦਾ ਜਿਹੜਾ ਆਪਣੇ ਕੋਲੇ ਮੈਸੇਜ ਵੀ ਆਇਆ, ਜਿਵੇਂ ਸੁਖਲੱਦੀ ਪਿੰਡ ਦੇ ਵਿੱਚ ਸਰਪੰਚ ਦੀ ਚੋਣ ਹੈ ਜਿਹੜੀ ਉਹ ਸਰਬਸੰਮਤੀ ਨਾਲ ਹੋਈ ਹੈ, ਉੱਥੇ ਨਾਲ ਹੀ ਪਿੰਡਾਂ ਦੇ ਵਿੱਚ ਪੰਚ ਵੀ ਹੈ ਜਿਹੜੇ ਸਰਬਸੰਮਤੀ ਦੇ ਨਾਲ ਚੁਣੇ ਜਾ ਰਹੇ ਨੇ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਪਿੰਡ ਦੇ ਵਾਰਡ ਨੰਬਰ 9 ਦਾ ਪੰਚ ਹੈ ਜਿਹੜਾ ਤੀਰਥ ਸਿੰਘ, ਸਾਰੇ ਵਾਰਡ ਦੇ ਵੱਲੋਂ ਸਰਬਸੰਮਤੀ ਦੇ ਨਾਲ ਜਿਹੜੀ ਤੀਰਥ ਸਿੰਘ ਦੀ ਚੋਣ ਕੀਤੀ ਹੈ ਪੰਚ ਦੀ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਪਿੰਡਾਂ ਨੂੰ ਕਿ ਭਾਈਚਾਰਕ ਬਣਾ ਕੇ ਰੱਖੋ ਤੇ ਵੱਧ ਤੋਂ ਵੱਧ ਹਰੇਕ ਪਿੰਡ ਦੇ ਵਿੱਚ ਜਿੰਨਾ ਹੋ ਸਕਦਾ ਤੁਸੀਂ ਸਰਬਸੰਮਤੀਆਂ ਕਰਕੇ ਪੰਚ ਵੀ ਸੂਝਵਾਨ ਬੰਦੇ ਚੁਣੇ ਜਾਣ ਤੇ ਪੰਚ ਵੀ ਸਰਬਸੰਮਤੀ ਨਾਲ ਚੁਣੋ, ਤੇ ਜੇ ਕਿਤੇ ਸਰਪੰਚ ਵੀ ਸਰਬਸੰਮਤੀ ਨਾਲ ਚੁਣੇ ਜਾਂਦੇ ਆ ਤਾਂ ਬਹੁਤ ਵੱਡੀ ਗੱਲ ਹੈ। ਇਸ ਕਰਕੇ ਸਾਰੇ ਵਧਾਈ ਦੇ ਪਾਤਰ ਹੋ, ਆਪਣੇ ਪਿੰਡਾਂ ਦੇ ਵਿੱਚ ਭਾਈਚਾਰਕ ਹੈ ਜਿਹੜੀ ਉਹ ਬਣਾ ਕੇ ਰੱਖਿਓ। ਧੰਨਵਾਦ ਜੀ।